ਸਤਿ ਸ਼੍ਰੀ ਅਕਾਲ, Sabrang TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੋਨੀਆ ਸਵਾਗਤ ਕਰਦੀ ਹਾਂ। Donald Trump ਦੇ ਸੱਤਾ ਵਿੱਚ ਆਉਣ ਨਾਲ ਭਾਰਤੀ ਪ੍ਰਵਾਸੀਆਂ ਦੀਆਂ ਮੁਸ਼ਕਿਲਾਂ ਵਧਦੀਆਂ ਜਾ ਰਹੀਆਂ ਨੇ। ਅਮਰੀਕਾ ਦੇ ਵਿੱਚ ਰਹਿਣ ਵਾਲੇ ਭਾਰਤੀ ਵਿਦਿਆਰਥੀ ਵੀ ਕਾਲਜ ਤੋਂ ਬਾਅਦ ਵਾਧੂ ਪੈਸੇ ਕਮਾਉਣ ਲਈ ਪਾਰਟ ਟਾਈਮ ਨੌਕਰੀਆਂ ਕਰਦੇ ਨੇ, ਪਰ ਹਾਲ ਹੀ ਵਿੱਚ ਦੇਸ਼ ਨਿਕਾਲੇ ਦੇ ਡਰ ਕਾਰਨ ਉਹ ਆਪਣੀ ਨੌਕਰੀ ਛੱਡ ਰਹੇ ਨੇ। ਇਹਨਾਂ ਵਿੱਚੋਂ ਕੁਝ ਵਿਦਿਆਰਥੀਆਂ ਨੇ ਗੱਲ ਕਰਦੇ ਹੋਏ ਕਿਹਾ ਕਿ ਭਾਵੇਂ ਅਮਰੀਕਾ ਵਿੱਚ ਰਹਿਣ ਲਈ ਅਜਿਹੀਆਂ ਨੌਕਰੀਆਂ ਬਹੁਤ ਜ਼ਰੂਰੀ ਹਨ, ਪਰ ਉਹ ਆਪਣਾ ਭਵਿੱਖ ਜੋਖਮ ਵਿੱਚ ਨਹੀਂ ਪਾ ਸਕਦੇ, ਜਿਸ ਨਾਲ ਅਮਰੀਕਾ ਵਿੱਚ ਗੈਰ ਤਰੀਕੇ ਨਾਲ ਰਹਿ ਰਹੇ ਲੱਖਾਂ ਲੋਕਾਂ 'ਚ ਭਾਰੀ ਸਹਿਮ ਪਾਇਆ ਜਾ ਰਿਹਾ ਹੈ। ਇਸ ਸੰਬੰਧੀ Sabrang TV ਦੇ CEO ਸਰਦਾਰ ਹਰਜੀਤ ਸਿੰਘ ਹੁੰਦਲ ਵੱਲੋਂ ਅਮਰੀਕਾ ਦੇ ਉੱਘੇ ਇਮੀਗ੍ਰੇਸ਼ਨ ਵਕੀਲ ਸਰਦਾਰ ਜਸਪ੍ਰੀਤ ਸਿੰਘ ਅਤੇ ਅੰਬੈਸਡਰ ਆਫ ਪੀਸ ਸਰਦਾਰ ਸੁਰਿੰਦਰ ਸਿੰਘ ਗਿੱਲ ਜੀ ਨਾਲ ਖਾਸ ਗੱਲਬਾਤ ਕੀਤੀ ਗਈ। This program is sponsored by Dr. Surinder Singh Gill, Immigration Consultant. ਤਾਜ਼ੀਆਂ ਖਬਰਾਂ ਦੇਖਣ ਲਈ ਹੁਣੇ ਸਬਸਕ੍ਰਾਈਬ ਕਰੋ Sabrang TV ਨੂੰ।
Sabrang TV ਤੇ ਤੁਹਾਡਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਹਰਜੀਤ ਹੁੰਦਲ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਦੋਸਤੋ, ਅੱਜ ਸਾਡੇ ਨਾਲ ਦੋ ਸ਼ਖਸੀਅਤਾਂ ਨੇ ਜੁੜੀਆਂ ਹੋਈਆਂ ਜਿਹੜੀਆਂ ਬਹੁਤ ਹੀ ਅਹਿਮ ਨੇ। ਮੇਰੇ ਸੱਜੇ ਪਾਸੇ ਜਸਪ੍ਰੀਤ ਸਿੰਘ ਜੀ ਅਟਾਰਨੀ, ਜੋ ਇਮੀਗ੍ਰੇਸ਼ਨ ਦੇ ਬਹੁਤ ਹੀ ਮਸ਼ਹੂਰ ਵਕੀਲ ਨੇ ਅਮਰੀਕਾ ਦੇ, ਔਰ ਜੇ ਮੈਂ ਨਾਲ ਬੈਠਿਆਂ ਦੀ ਗੱਲ ਕਰਾਂ, ਉਹਨਾਂ ਬਾਰੇ ਤੁਸੀਂ ਆਪ ਜਾਣਦੇ ਹੋ, ਡਾਕਟਰ ਸੁਰਿੰਦਰ ਸਿੰਘ ਜੀ ਗਿੱਲ, Ambassador of Peace, United State. ਔਰ ਜਿਵੇਂ ਕਿ ਅਮਰੀਕਾ ਦੇ ਨਵੇਂ ਪ੍ਰੈਜ਼ੀਡੈਂਟ ਟਰੰਪ ਜੀ ਨੇ ਨਵੇਂ ਰੂਲ ਜਿਹੜੇ ਨੇ ਚੇਂਜ ਕੀਤੇ ਨੇ, ਔਰ ਲੋਕਾਂ ਦੇ ਵਿੱਚ ਬਹੁਤ ਹੀ ਇਸ ਚੀਜ਼ ਦਾ ਫਿਕਰ ਵੀ ਪਾਇਆ ਗਿਆ, ਔਰ ਰਿਊਮਰਾਂ ਵੀ ਜਿਹੜੀਆਂ ਨੇ ਬਹੁਤ ਤੇਜ਼ੀ ਨਾਲ ਫੈਲ ਰਹੀਆਂ ਨੇ, ਜਿਵੇਂ ਗੁਰੂ ਘਰਾਂ ਦੀ ਰੂਮਰ ਆ, ਗੁਰੂ ਘਰਾਂ ਦੀਆਂ ਖਬਰਾਂ ਨੇ ਕਿ ਗੁਰੂ ਘਰਾਂ ਦੇ ਵਿੱਚ ਛਾਪੇ ਮਾਰੇ ਜਾ ਰਹੇ ਆ, ਮੰਦਰਾਂ 'ਤੇ ਛਾਪੇ ਮਾਰੇ ਜਾ ਰਹੇ ਆ ਜਾਂ ਚਰਚਾਂ 'ਤੇ ਛਾਪੇ ਮਾਰੇ ਜਾ ਰਹੇ ਆ। ਉਹਦੇ ਬਾਰੇ ਵੀ ਗੱਲ ਕਰਾਂਗੇ ਵੀ ਕੀ ਸਭ ਤੋਂ ਪਹਿਲਾਂ ਚਲੋ ਗੱਲ ਕਰਦੇ ਹਾਂ ਡਾਕਟਰ ਸੁਰਿੰਦਰ ਸਿੰਘ ਜੀ ਗਿੱਲ ਬਾਰੇ, ਅੰਬੈਸਡਰ ਆਫ ਪੀਸ। ਡਾਕਟਰ ਸਾਹਿਬ, ਨਵੇਂ ਪ੍ਰੈਜ਼ੀਡੈਂਟ ਨੇ ਸਹੁੰ ਚੁੱਕਣ ਤੋਂ ਬਾਅਦ ਕਾਫੀ ਚੀਜ਼ਾਂ ਦੇ ਜਿਹੜੇ ਕਾਇਦੇ ਕਾਨੂੰਨ ਬਦਲੇ ਨੇ, ਔਰ ਲੋਕਾਂ ਦੇ ਵਿੱਚ ਬੜਾ ਇਹ ਭਾਂਸਾ ਪਾਇਆ ਗਿਆ ਆ ਕਿ ਫੜੋ ਫੜੀ ਬੜੀ ਜ਼ੋਰਾਂ 'ਤੇ ਆ ਜਾਂ ਗੁਰਦੁਆਰਿਆਂ 'ਚ ਵੀ ਛਾਪੇ ਮਾਰੇ ਜਾ ਰਹੇ ਆ। ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਟਰੰਪ ਸਾਹਿਬ ਦਾ ਜਿਹੜਾ ਚੋਣ ਮੁੱਦਾ ਸੀ ਉਹ 1 ਮਿਲੀਅਨ ਡਿਪੋਰਟੇਸ਼ਨ ਦਾ ਸੀ, ਪਰ ਅੱਜ ਕੱਲ੍ਹ ਅਫਵਾਹਾਂ ਨੇ ਬੜਾ ਜ਼ੋਰ ਫੜਿਆ ਹੋਇਆ ਹੈ। ਕਿਸੇ ਗੁਰਦੁਆਰੇ ਕੋਈ ਰੇਡ ਨਹੀਂ ਹੋਈ ਔਰ ਨਾ ਹੀ ਕੋਈ ਇਹੋ ਜਿਹਾ ਮਨਸੂਬਾ ਹੈ ਕਿ ਗੁਰਦੁਆਰਿਆਂ, ਮੰਦਰਾਂ 'ਚ ਜਾਂ ਮਸਜਿਦਾਂ ਵਿੱਚ ਛਾਪੇ ਮਾਰੇ ਜਾਣਗੇ। ਲੇਕਿਨ ਜੋ ਵੀ ਡਿਪੋਰਟੇਸ਼ਨ ਹੋਣੀ ਹੈ, ਉਹ ਕਾਨੂੰਨ ਦੇ ਦਾਇਰੇ ਵਿੱਚ ਰਹਿਣੀ ਹੈ। ਉਸ ਦੇ ਬਾਰੇ ਜ਼ਿਆਦਾ ਡਿਟੇਲ 'ਚ ਸਾਡੇ ਬੜੇ ਸੀਨੀਅਰ ਅਟਾਰਨੀ ਜਸਪ੍ਰੀਤ ਸਿੰਘ ਜੀ ਆਏ ਹੋਏ ਆ ਕੈਲੀਫੋਰਨੀਆ ਤੋਂ। ਉਹਨਾਂ ਦੀਆਂ ਅੱਜ ਮੀਟਿੰਗਾਂ ਸੀ ਇੱਥੇ ਕੈਪੀਟਲ ਹਿੱਲ ਤੇ, ਤੇ ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਵਿਸਥਾਰ ਰੂਪ ਵਿੱਚ ਇਹ ਸਾਰੇ ਕਾਇਦੇ ਕਾਨੂੰਨ ਬਾਰੇ ਉਹ ਜ਼ਿਆਦਾ ਬਿਹਤਰ ਦੱਸਣਗੇ।
ਸਰਦਾਰ ਜਸਪ੍ਰੀਤ ਸਿੰਘ ਜੀ ਅਟਾਰਨੀ, ਮਸ਼ਹੂਰ ਵਕੀਲ USA ਦੇ, ਜਿਨ੍ਹਾਂ ਨੇ ਹਜ਼ਾਰਾਂ ਹੀ ਲੋਕਾਂ ਦੇ ਕੇਸਾਂ ਨੂੰ ਸੋਲਵ ਕਰਵਾਇਆ, ਭਾਵੇਂ ਉਹ ਇਮੀਗ੍ਰੇਸ਼ਨ ਦੇ ਕੇਸ ਹੈ, ਭਾਵੇਂ ਉਹ ਵੀਜ਼ੇ ਦੇ ਕੇਸ ਹੈ ਜਾਂ ਵੀਜ਼ਾ ਅਪਲਾਈ ਕਰਨ ਦੇ ਕੇਸ ਆ। ਜਸਪ੍ਰੀਤ ਸਿੰਘ ਜੀ, ਤੁਸੀਂ ਕਿਵੇਂ ਮਹਿਸੂਸ ਕਰਦੇ ਹੋ, ਕਿਉਂਕਿ ਤੁਹਾਡਾ ਇਹ ਪ੍ਰੋਫੈਸ਼ਨ ਹੈ ਇਮੀਗ੍ਰੇਸ਼ਨ ਦਾ, ਔਰ ਪ੍ਰੈਜ਼ੀਡੈਂਟ ਟਰੰਪ ਦੇ ਜਿਹੜੇ ਨਵੇਂ ਕਾਨੂੰਨ ਬਣੇ ਨੇ ਉਹਨਾਂ ਬਾਰੇ, ਕਿਉਂਕਿ ਜਿਵੇਂ ਉਹਨਾਂ ਨੇ ਪਹਿਲਾਂ ਹੀ ਇਲੈਕਸ਼ਨ ਤੋਂ ਕਹਿ ਦਿੱਤਾ ਸੀ ਕਿ ਮੈਂ 1 ਮਿਲੀਅਨ ਤੋਂ ਵੱਧ ਜਿਹੜੇ ਲੋਕ ਗੈਰ ਕਾਨੂੰਨੀ ਤੌਰ ਤੇ ਅਮਰੀਕਾ 'ਚ ਰਹਿ ਰਹੇ ਨੇ ਜਾਂ ਕ੍ਰਿਮੀਨਲ ਆ, ਉਹਨਾਂ ਨੂੰ ਉਹਨਾਂ ਦੇ ਵਤਨ ਵਾਪਸ ਭੇਜਾਂਗਾ, ਤੁਹਾਡੀ ਕੀ ਰਾਏ ਹੈ ਇਹਦੇ ਬਾਰੇ?
ਦੇਖੋ, ਇੱਦਾਂ ਹੈਗਾ ਕਿ ਉਹਨਾਂ ਨੇ ਤਾਂ ਇਲੈਕਸ਼ਨ ਦੌਰਾਨ ਹੀ ਕਿਹਾ ਸੀ ਕਿ ਮੈਂ ਜਿਹੜੇ ਬੰਦੇ ਇੱਥੇ ਗੈਰ ਕਾਨੂੰਨੀ ਨੇ ਉਹ ਡਿਪੋਰਟ ਕਰਨੇ ਆ, ਕ੍ਰਿਮੀਨਲ ਕਰਨੇ ਆ, ਕਿ ਜਿਹੜਾ ਇਹਨਾਂ ਦਾ ਹੁਣ ਅਭਿਆਨ ਚੱਲਿਆ, ਉਹ ਜ਼ਿਆਦਾ ਕ੍ਰਿਮੀਨਲ ਲੋਕਾਂ ਦੇ ਦੁਆਲੇ ਆ। ਜਿਹੜੇ ਲੋਕਾਂ ਨੇ ਕ੍ਰਾਈਮ ਕੀਤੇ ਨੇ, ਗੈਂਗ ਨੇ, ਇਸ ਤਰ੍ਹਾਂ ਨੇ, ਉਹਨਾਂ ਨੂੰ ਪਹਿਲਾਂ ਫੜਦੇ ਆ। ਇਹਦਾ ਮਤਲਬ ਇਹ ਨਹੀਂ ਕਿ ਉੱਥੇ ਦੂਜੇ ਬਚ ਜਾਂਦੇ। ਜੇ ਉੱਥੇ ਛਾਪਾ ਮਾਰਦੇ ਆ, ਉੱਥੇ ਕੋਈ ਵੀ ਕਾਬੂ ਆ ਜੇ, ਹਰ ਬੰਦੇ ਦੀ ਆਈਡੀ ਚੈੱਕ ਕੀਤੀ ਜਾਂਦੀ ਹੈ। ਜੇ ਫੜਨ ਤਾਂ ਕ੍ਰਿਮੀਨਲ ਨੂੰ ਗਏ ਆ, ਉੱਥੇ 10 ਬੰਦੇ ਨਾਨ ਕ੍ਰਿਮੀਨਲ ਨੇ, ਉਹ ਵੀ ਫੜੇ ਜਾਂਦੇ ਆ। ਉਹਨਾਂ ਨੂੰ ਫੜ ਕੇ ਇਹ ਇਮੀਗ੍ਰੇਸ਼ਨ ਦੇ ਕੈਂਪਾਂ 'ਚ ਲੈ ਜਾਂਦੇ ਆ। ਉੱਥੋਂ ਜਿਹਦੇ ਖਿਲਾਫ ਡੈਪੂਟੇਸ਼ਨ ਲੱਗੀ, ਉਹਨੂੰ ਰਿਪੋਰਟ ਕਰਦੇ ਆ, ਜਾਂ ਜਿਹਨੇ ਕੋਈ ਅਸਾਈਲਮ ਕਰਾ ਲੈਣਾ, ਉਹ ਕੇਸ ਲੜ ਸਕਦਾ ਆਪਣਾ। ਸੋ ਇਹ ਤੱਕ ਇਹਨਾਂ ਨੇ ਜਿਹੜੀ ਛਾਪੇਬੰਦੀ ਹੋ ਰਹੀ ਆ ਰੋਜ਼, ਕਿਤੇ 1000, ਕਿਤੇ 500 ਇਹ ਐਵਰੇਜ ਹੈਗੀ ਆ, ਬੰਦੇ ਫੜਦੇ ਨੇ। ਤੇ ਤਕਰੀਬਨ ਪਿਛਲੇ 3-4 ਦਿਨਾਂ ਤੋਂ ਇਹਨਾਂ ਨੇ ਕਾਫੀ ਜ਼ਿਆਦਾ ਬੰਦੇ ਜਿਹੜੇ ਉਹ ਫੜਨੇ ਸ਼ੁਰੂ ਕੀਤੇ ਨੇ ਅੱਡ ਅੱਡ ਸਟੇਟਾਂ 'ਚ, ਕੈਲੀਫੋਰਨੀਆ, ਨਿਊਯਾਰਕ ਆ, ਫਿਲਾਡੈਲਫੀਆ ਆ, ਬੜੇ ਮੇਰੀਲੈਂਡ ਵੀ ਛਾਪੇ ਪਏ ਆ, ਨਿਊ ਜਰਸੀ ਆ, ਡੈਨਵਰ ਆ, ਸ਼ਿਕਾਗੋ ਆ, ਇਹਨਾਂ ਸਾਰੀਆਂ ਥਾਵਾਂ ਤੇ। ਪਰ ਜ਼ਿਆਦਾ ਖਤਰਾ ਤਾਂ ਉਹਨਾਂ ਨੂੰ ਹੈ ਜਿਨ੍ਹਾਂ ਦਾ ਜਾਂ ਕ੍ਰਿਮੀਨਲ ਰੈਕੋਰਡ ਹੈ ਜਾਂ ਜਿਨ੍ਹਾਂ ਦੇ ਪੁਰਾਣੀਆਂ ਡੈਪੂਟੇਸ਼ਨ ਲੱਗੀਆਂ ਨੇ, ਕੇਸ ਨਹੀਂ ਚੱਲਦੇ, ਜਿਨ੍ਹਾਂ ਦੇ ਅਸਾਈਲਮ ਦੇ ਕੇਸ ਚੱਲਦੇ ਆ, ਚਾਹੇ ਇਮੀਗ੍ਰੇਸ਼ਨ ਚੱਲਦੇ ਆ, ਕੋਰਟਾਂ ਚੱਲਦੇ ਆ, ਅਪੀਲਾਂ ਚੱਲਦੇ ਆ, ਜਿਨ੍ਹਾਂ ਨੂੰ ਵਰਕ ਪਰਮਿਟ ਮਿਲੇ ਨੇ ਜਾਂ ਕਈਆਂ ਦੇ ਵਿਆਹ ਦਾ ਕੇਸ ਲੱਗਿਆ ਵਾਹ ਵਾਹ ਦਾ, ਯੂਜੀ ਦਾ, ਉਹਨਾਂ ਨੂੰ ਕੋਈ ਇਸ ਕਿਸਮ ਦਾ ਖਤਰਾ ਨਹੀਂ।
ਔਰ ਜਿਨ੍ਹਾਂ ਨੇ ਪੋਲੀਟੀਕਲ ਅਸਾਈਲਮ ਆਲਰੇਡੀ ਅੱਜ ਤੋਂ 2 ਮਹੀਨੇ ਪਹਿਲਾਂ ਫਾਈਲ ਕੀਤੀ ਹੈ, ਕਿ ਉਹਨਾਂ ਨੂੰ ਵੀ ਖਤਰਾ ਹੈ?
ਨਹੀਂ, ਉਹਨਾਂ ਨੂੰ ਕੋਈ ਖਤਰਾ ਨਹੀਂ ਜਿਨ੍ਹਾਂ ਦਾ ਕੇਸ ਚੱਲਦਾ।
ਅੱਛਾ ਜੀ।
ਇਹ ਜ਼ਿਆਦਾ ਖਤਰਾ ਉਹਨਾਂ ਨੂੰ ਆ ਵੀ ਜਿਨ੍ਹਾਂ ਨੇ ਕਿ ਡੈਪੂਟੇਸ਼ਨ ਲੱਗੀ ਪੁਰਾਣੀ, ਅਪੀਲਾਂ ਪੂਲਾਂ ਫੇਲ ਹੋ ਗਈਆਂ ਸਾਰੀਆਂ, ਜਾਂ ਫਿਰ ਉਹਨਾਂ ਦਾ ਕੋਈ ਕ੍ਰਿਮੀਨਲ ਰੈਕੋਰਡ ਹੈ, ਕੇਸ ਦਾ ਤੇ ਕੇਸ ਚੱਲਦੇ ਉਹਨਾਂ ਨੂੰ ਕੋਈ ਖਤਰਾ
ਹੁਣ ਜਿਵੇਂ ਇਹ ਗੱਲ ਵੇਖਣ ਚ ਆਈ ਆ ਕਿ ਰਿਊਮਰ ਬੜੀ ਫੈਲ ਰਹੀ ਆ ਗੁਰਦੁਆਰਿਆਂ 'ਚ ਛਾਪੇ ਮਾਰੇ ਜਾ ਰਹੇ ਆ, ਕੀ ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ ਜੀ?
ਪੁੱਛਣ ਗਏ ਆ ਉਹ, ਕਿਉਂਕਿ ਉਹਨਾਂ ਨੇ ਕਿਹਾ ਵੀ ਕੋਈ ਵੀ ਆਫ ਲਿਮਿਟ ਨਹੀਂ ਹੈਗਾ। ਚਰਚਾਂ 'ਚ ਵੀ ਜਾ ਰਹੇ ਆ, ਮੰਦਰਾਂ 'ਚ ਵੀ, ਗੁਰਦੁਆਰਿਆਂ ਦੇ ਵਿੱਚ ਵੀ, ਤੇ ਜਾ ਕੇ ਉਹ ਪਤਾ ਕਰਦੇ ਆ ਵੀ ਇੱਥੇ ਕੌਣ ਕੌਣ ਬੰਦੇ ਰਹਿ ਰਹੇ ਨੇ।
ਨਹੀਂ, ਇਹ ਉਦੋਂ ਜਾ ਰਹੇ ਨੇ ਜਦੋਂ ਗੁਰਦੁਆਰਾ ਸਾਹਿਬ ਦਾ ਦੀਵਾਨ ਚੱਲਦਾ ਹੈ ਕਿ ਜਾਂ ਉਸ ਤੋਂ ਪਹਿਲਾਂ ਹੀ ਮੈਨੇਜਮੈਂਟ ਕਮੇਟੀ ਦੇ ਨਾਲ ਇਹ ਕੋਈ ਗੱਲਬਾਤ ਕਰਦੇ?
ਇਹਦੇ ਬਾਰੇ ਮੈਨੂੰ ਕੋਈ ਡਾਇਰੈਕਟ ਜਾਣਕਾਰੀ ਨਹੀਂ ਅਜੇ, ਪਰ ਇਹ ਆ ਵੀ ਗਏ ਨੇ ਪਤਾ ਕਰਨ। ਮੇਰਾ ਖਿਆਲ ਦੀਵਾਨ ਦੇ ਵਿੱਚ ਤਾਂ ਨਹੀਂ ਮੈਨੂੰ ਲੱਗਦਾ, ਪਰ ਉੱਦਾਂ ਇਹਨਾਂ ਨੇ ਜਾ ਕੇ ਅੱਗੇ ਪਿੱਛੇ ਉੱਥੋਂ ਪਤਾ ਕੀਤਾ ਜਾਂ ਮੈਨੇਜਮੈਂਟ ਕਮੇਟੀਆਂ ਤੋਂ ਵੀ ਇੱਥੇ ਕੌਣ ਰਹਿ ਰਿਹਾ, ਕਿੱਦਾਂ ਰਹਿ ਰਿਹਾ। ਚਰਚਾਂ ਦੇ ਵਿੱਚ ਵੀ ਗਏ ਆ ਤੇ ਪਰਪਸ ਇਹੀ ਆ ਕਿ ਇਹ ਪਤਾ ਕਰਨਾ ਵੀ ਇੱਥੇ ਕੋਈ ਗੈਰ ਕਾਨੂੰਨੀ ਜਾਂ ਕ੍ਰਿਮੀਨਲ ਟਾਈਪ ਦੇ ਬੰਦੇ ਨਹੀਂ ਰਹਿ ਰਹੇ। ਤੁਹਾਨੂੰ ਪਤਾ ਹੀ ਉਸ ਕਿਸਮ ਦੇ ਬੰਦੇ ਸਾਡੇ ਗੁਰਦੁਆਰਿਆਂ 'ਚ ਤਾਂ ਹੁੰਦੇ ਨਹੀਂ। ਮੇਰਾ ਖਿਆਲ ਚਰਚਾਂ 'ਚ ਵੀ ਨਹੀਂ ਹੁੰਦੇ ਹੋਣਗੇ। ਚਰਚਾਂ ਵਾਲਿਆਂ ਨੇ ਵੀ ਕਾਫੀ ਜਿਹੜੇ ਬਿਆਨ ਦਿੱਤੇ ਨੇ ਕਿ ਸਾਡੇ ਇੱਦਾਂ ਦੇ ਬੰਦੇ ਨਹੀਂ ਹੈਗੇ, ਪਰ ਗਏ ਜ਼ਰੂਰ ਨੇ।
ਪਰ ਮੈਂ ਇੱਥੇ ਇਹ ਗੱਲ ਦੋਸਤੋ ਕਹਿ ਦੇਣੀ ਚਾਹੁੰਦਾ ਕਿ ਇਹਦੇ ਵਿੱਚ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੀ ਬੜੀ ਵੱਡੀ ਜ਼ਿੰਮੇਵਾਰੀ ਬਣਦੀ ਆ। ਅਗਰ ਜੇ ਕੋਈ ਐਸੀ ਗੱਲ ਹੈ ਆ ਤੇ ਅਸੀਂ ਵੀ ਬੇਨਤੀ ਕਰਦੇ ਆ ਕਿ ਉਹਨੂੰ ਬੜੇ ਚੰਗੇ ਤਰੀਕੇ ਨਾਲ ਹੈਂਡਲ ਕਰਨਾ ਚਾਹੀਦਾ, ਕਿਉਂਕਿ ਲੋਕ ਕਈ ਮੇਰੇ ਵੀਰ, ਮੇਰੀਆਂ ਭੈਣਾਂ ਜਿਹੜੀਆਂ ਨੇ ਆਪਣੇ ਕੰਟਰੀਆਂ ਤੋਂ ਆਏ ਨੇ, ਕਮਾਈ ਕਰਨ ਵਾਸਤੇ ਆਏ ਆ ਤੇ ਪੈਸੇ ਵੀ ਉਹਨਾਂ ਜ਼ਿਆਦਾ ਖਰਚੇ ਹੋਣਗੇ। ਵਕੀਲ ਸਾਹਿਬ, ਕਿਹੜੀਆਂ ਕਿਹੜੀਆਂ ਹਾਟ ਸਟੇਟਾਂ ਨੇ ਜਿਨ੍ਹਾਂ ਦੇ ਵਿੱਚ ਇਹ ਜ਼ਿਆਦਾ ਫੜੋ ਫੜਾਈ ਦਾ ਹੀ ਹੋ ਰਿਹਾ?
ਜ਼ਿਆਦਾ ਜ਼ੋਰ ਤਾਂ ਹੈਗਾ ਜੀ California, New York, New Jersey, Chicago, Denver, Philadelphia, ਜਿਵੇਂ ਪੈਂਸਿਲਵੇਨੀਆ, ਉਹ ਤੋਂ ਇਲਾਵਾ ਮੇਰੀਲੈਂਡ, ਫਿਰ ਕਨੈਟੀਕਟ, ਇਹ ਸਾਰੇ ਪਾਸੇ ਹੀ ਆ।
ਅੱਛਾ ਜੀ।
ਪਰ ਜ਼ਿਆਦਾ ਜ਼ੋਰ ਜਿਹੜਾ ਦੇਖਣ ਨੂੰ ਮਿਲਿਆ ਕਿ ਜਿੱਥੇ ਸ਼ਿਕਾਗੋ 'ਚ ਮਿਲਿਆ, ਕੈਲੀਫੋਰਨੀਆ 'ਚ, ਨਿਊਯਾਰਕ ਆ, ਨਿਊ ਜਰਸੀ ਆ ਤੇ ਡੈਨਵਰ, ਕੋਲੋਰਾਡੋ ਆ, ਇਹਨਾਂ ਸਟੇਟਾਂ 'ਚ।
ਅੱਛਾ ਜੀ। ਹੂੰ ਹੂੰ ਡਾਕਟਰ ਸੁਰਿੰਦਰ ਸਿੰਘ ਜੀ, ਤੁਹਾਡਾ ਕੀ ਵਿਚਾਰ ਆ ਕਿ ਟਰੰਪ ਪ੍ਰਸ਼ਾਸਨ ਜਿਹੜਾ ਵਾ ਇਕਨੋਮੀ ਵੱਲ ਕਿੰਨਾ ਕੁ ਧਿਆਨ ਦਊਗਾ ਕਿ ਜਾਂ ਇਕੱਲਾ ਇਮੀਗ੍ਰੇਸ਼ਨ ਵੱਲ ਹੀ ਆਪਣਾ ਜ਼ੋਰ ਰੱਖੇਗਾ?
ਨਹੀਂ, ਅਸਲ 'ਚ ਹੁੰਦਲ ਸਾਹਿਬ, ਗੱਲ ਇਸ ਤਰ੍ਹਾਂ ਹੈ ਕਿ ਜਿਹੜਾ ਇਮੀਗ੍ਰੇਸ਼ਨ ਵਾਲਾ ਕੰਮ ਹੈ ਨਾ, ਤੁਸੀਂ ਦੇਖੋ ਇੱਥੇ ਲੋਕੀ ਆਉਂਦੇ ਆ, ਟੈਕਸ ਨਹੀਂ ਭਰਦੇ, ਕੈਸ਼ ਤੇ ਕੰਮ ਕਰਦੇ ਆ ਔਰ ਸਟੇਟਾਂ ਨੂੰ ਨੁਕਸਾਨ ਹੁੰਦਾ, ਸੈਂਟਰ ਬਜਟ ਨੂੰ ਨੁਕਸਾਨ ਹੁੰਦਾ ਹੈ ਔਰ ਇਕਨੋਮੀ ਨੂੰ ਤਾਂ ਹੀ ਬੂਸਟ ਮਿਲੇਗਾ ਜੇਕਰ ਲੀਗਲ ਬੰਦੇ ਜਿਹੜੇ ਇੱਥੇ ਹੋਣਗੇ ਔਰ ਲੀਗਲ ਬੰਦੇ ਜਿਹੜੇ ਹੈ ਟੈਕਸ ਭਰਨਗੇ।
ਹੂੰ ਹੂੰ
ਔਰ ਇਹਦੇ ਨਾਲ ਨਾਲ ਹੀ ਮੈਂ ਇਹ ਵੀ ਗੱਲ ਕਹਾਂਗਾ ਕਿ ਟਰੰਪ ਸਾਹਿਬ 2 ਸਾਲ ਸਖਤੀ ਕਰਨਗੇ ਔਰ ਉਸ ਤੋਂ ਬਾਅਦ ਇਹੋ ਹੀ ਜਿਹੜੇ ਰਹਿੰਦੇ ਬੰਦੇ ਜਿਨ੍ਹਾਂ ਅਪਲਾਈ ਕੀਤਾ, ਉਹਨਾਂ ਨੂੰ ਪੇਪਰ ਦੇਣਗੇ। ਇਹ ਮੇਰਾ ਮਤਲਬ ਮਨਸ਼ਾ ਹੈ ਔਰ ਇਹਦੇ ਤੇ ਵਕੀਲ ਸਾਹਿਬ ਵੀ ਬਿਹਤਰ ਗੱਲ ਕਰ ਸਕਦੇ ਆ।
ਵਕੀਲ ਸਾਹਿਬ, ਸਵਾਲ ਤੁਹਾਡੇ ਵੱਲ ਹੈ
ਕਿਉਂਕਿ ਹਾਂ।
ਕਿ ਜਿਵੇਂ ਫੜੋ ਫੜੀ ਦਾ ਜ਼ੋਰ ਹੈ, ਇਹਦੇ ਨਾਲ ਲੇਬਰ ਦਾ ਮਸਲਾ ਕਿਵੇਂ ਹੱਲ ਹੋ ਸਕਦਾ ਆ? ਕਿਉਂਕਿ ਗੈਸ ਸਟੇਸ਼ਨ ਤੇ, 7-Eleven ਤੇ ਜਾਂ ਹੋਰ ਬਿਜ਼ਨਸ ਆ, ਜਾਂ ਜੇ ਆਪਾਂ ਕਹਿ ਲਈਏ ਕਿ ਸਪੈਨਿਸ਼ ਕੰਟਰੀਆਂ ਤੋਂ ਲੋਕ ਆ ਕੇ ਇੱਥੇ ਬਿਲਡਿੰਗਾਂ ਬਣਾਉਂਦੇ ਨੇ, ਸੜਕਾਂ ਬਣਾਉਂਦੇ ਨੇ, ਇਹ ਜਦੋਂ ਸਾਰੇ ਬੰਦੇ ਇਹਨਾਂ ਨੇ ਇੱਥੋਂ ਕੱਢ ਦਿੱਤੇ, ਸੁੱਟ ਦਿੱਤੇ, ਇਹ ਫਿਰ ਲੇਬਰ ਨੂੰ ਕਿੱਦਾਂ ਕੰਟਰੋਲ ਕਰਨਗੇ?
ਲੇਬਰ ਦਾ ਮਸਲਾ ਇਹਦਾ ਨਾਲ ਹੱਲ ਨਹੀਂ ਹੋਣਾ, ਸਗੋਂ ਲੇਬਰ ਦਾ ਮਸਲਾ ਤਾਂ ਹੋਰ ਵੀ ਜ਼ਿਆਦਾ ਉਲਝੂਗਾ। ਇਹਦਾ ਕਾਰਨ ਇਹ ਆ ਵੀ ਇਹੋ ਜਿਹੇ ਬਹੁਤ ਬਿਜ਼ਨਸ ਨੇ ਜਿੱਥੇ ਕਿ ਅਨਡਾਕੂਮੈਂਟਡ ਬੰਦੇ ਕੰਮ ਕਰਦੇ ਆ। ਜਿਵੇਂ ਫਾਰਮਿੰਗ ਦਾ ਬਿਜ਼ਨਸ, ਕੰਸਟਰਕਸ਼ਨ ਦਾ ਹੋ ਗਿਆ, ਕਲੀਨਿੰਗ ਵਾਲਾ ਹੋ ਗਿਆ, ਈਵਨ ਗੈਸ ਸਟੇਸ਼ਨ, ਸਟੋਰ ਆ, ਰੈਸਟੋਰੈਂਟ ਹੋ ਗਿਆ।
ਹੂੰ ਹੂੰ
ਉਹਨਾਂ ਕੋਲੇ ਉਸ ਕਿਸਮ ਦੇ ਗ੍ਰੀਨ ਕਾਰਡ ਜਾਂ ਵਰਕ ਪਰਮਿਟ ਨਹੀਂ ਹੁੰਦੇ, ਪਹਿਲਾਂ ਉੱਥੇ ਹੀ ਕਰਦੇ ਕੰਮ। ਉਹਨਾਂ ਦੀ ਫੜ ਫੜਾਈ ਹੋਈ, ਚਲੋ ਫੜ ਫੜਾਈ ਪੂਰੀ ਨਾ ਵੀ ਹੋਵੇ ਹਰ ਜਗ੍ਹਾ, ਪਰ ਜਿਹੜੀ ਲੋਕਾਂ ਦੇ ਵਿੱਚ ਦਹਿਸ਼ਤ ਪਈ ਆ ਵੀ ਪਤਾ ਨਹੀਂ ਕਦੋਂ ਇਮੀਗ੍ਰੇਸ਼ਨ ਨੇ ਆ ਜਾਣਾ, ਉਹਦੇ ਕਰਕੇ ਲੋਕੀ ਕੰਮ ਤੇ ਨਾ ਆਏ ਤਾਂ ਉਹ ਬਿਜ਼ਨਸ ਦਾ ਨੁਕਸਾਨ ਹੋਊਗਾ।
ਹੂੰ ਹੂੰ
ਉਹਨੂੰ ਹੁਣ ਫਿਰ ਉਹ ਬੰਦੇ ਕਿੱਥੋਂ ਮਿਲਣਗੇ ਕੰਮ ਕਰਨ ਲਈ? ਉਹਦੇ ਨਾਲ ਇਕਨੋਮੀ ਦਾ ਨੁਕਸਾਨ ਹੋਊਗਾ। ਸੋ ਇਹਦੇ ਨਾਲ ਨੁਕਸਾਨ ਤਾਂ ਬਿਜ਼ਨਸ ਦਾ ਹੈ ਹੀ ਹੈ, ਇਹ 'ਚ ਕੋਈ ਸ਼ੱਕ ਨਹੀਂ ਹੈ।
ਹੂੰ ਹੂੰ
ਕਿਉਂਕਿ ਜਿਹੜੇ ਤੁਹਾਨੂੰ ਪਤਾ ਹੀ ਆ ਕਿ ਅਮਰੀਕਨ ਲੋਕ ਨੇ ਕਿੱਥੇ ਕੰਮ ਕਰਦੇ ਨੇ।
ਬਿਲਕੁਲ।
ਤੁਸੀਂ ਕਿਸੇ ਵੀ ਬਿਜ਼ਨਸਮੈਨ ਨੂੰ ਪੁੱਛ ਕੇ ਦੇਖ ਲਓ, ਜਿਹੜਾ ਛੋਟਾ ਬਿਜ਼ਨਸਮੈਨ ਆ, ਵੱਡਿਆਂ ਦੀ ਗੱਲ ਹੋਰ ਆ, ਜਿਹਦੇ ਕੋਲ ਇੱਕ ਜਾਂ ਦੋ ਗੈਸ ਸਟੇਸ਼ਨ ਜਾਂ ਇੱਕ ਸਟੋਰ ਆ ਜਾਂ ਇੱਕ ਜਿਹੜਾ ਮੋਟਲ ਆ ਜਾਂ ਇਸ ਕਿਸਮ ਦੇ ਆ, ਤੇ ਉਹਨਾਂ ਨੂੰ ਕਿਸੇ ਵੀ ਫਾਰਮਰ ਨੂੰ ਪੁੱਛ ਕੇ ਦੇਖ ਲਓ, ਉਹ ਕਹਿਣਗੇ ਵੀ ਸਾਡੇ ਕੰਮ ਤੇ ਉਹਨਾਂ ਤੋਂ ਬਿਨਾਂ ਨਹੀਂ ਚੱਲਦਾ।
ਠੀਕ।
ਜੇ ਉਹਨਾਂ ਦੇ ਹੁਣ ਕੰਮ ਤੇ ਬੰਦੇ ਨਾ ਆਏ ਜਾਂ ਫੜੇ ਗਏ ਜਾਂ ਨਹੀਂ ਵੀ ਫੜੇ ਗਏ, ਡਰਦੇ ਮਾਰੇ ਨਹੀਂ ਆਏ, ਉਹਦਾ ਵੀ ਕੰਮ ਦਾ ਨੁਕਸਾਨ ਹੋਊਗਾ। ਇਹਦੇ ਨਾਲ ਇਕਨੋਮੀ ਦਾ ਨੁਕਸਾਨ। ਇੱਕ ਜਿਹੜਾ ਕਹਿ ਰਹੇ ਟੈਰਿਫ ਲਾਉਣੇ ਆ, ਉਹਦੇ ਨਾਲ ਵੀ ਕੀਮਤਾਂ ਅਪ ਜਾ ਸਕਦੀਆਂ ਨੇ, ਸੋ ਨੁਕਸਾਨ ਹੈ।
ਠੀਕ ਹੈ। ਇਹ ਜਿਹੜੇ ਫੜ ਰਹੇ ਆ, ਇਹ ਇਹਨਾਂ ਨੇ ਇਮੀਗ੍ਰੇਸ਼ਨ ਦੀ ਕੋਈ ਵੱਖਰੀ ਕੈਟਾਗਰੀ ਬਣਾਈ ਹੋਈ ਹੈ ਕਿ ਜਾਂ ਇਮੀਗ੍ਰੇਸ਼ਨ ਡਿਪਾਰਟਮੈਂਟ ਹੀ ਇਸ ਚੀਜ਼ ਨੂੰ ਹੱਲ ਕਰ ਰਹੀ ਹੈ ਜਾਂ ਫੜੋ ਫੜਾਈ ਕਰ ਰਹੀ ਹੈ?
ਨਹੀਂ, ਇਹਨਾਂ ਨੇ ਆਈਸ ਫੜਦੀ ਹੈ ਜਿਹੜੀ ਇਮੀਗ੍ਰੇਸ਼ਨ ਕਸਟਮ ਐਨਫੋਰਸਮੈਂਟ ਆ, ਕਈ ਥਾਂ ਤੇ ਬਾਰਡਰ ਪੈਟਰੋਲ ਆ।
ਠੀਕ ਹੈ।
ਬਾਰਡਰ ਪੈਟਰੋਲ ਦਾ ਲਿਮਿਟ ਆਮ ਤੌਰ ਤੇ 25 ਮੀਲ ਦਾ ਹੁੰਦਾ ਕਿ 25 ਮੀਲ ਦੇ ਮਤਲਬ ਜਿਹੜਾ ਬਾਰਡਰ ਤੋਂ ਦਾਇਰੇ ਦੇ ਵਿੱਚ ਜਿਹਨੂੰ ਮਰਜ਼ੀ ਪੁੱਛ ਸਕਦੇ, 25 ਤੋਂ ਅੱਗੇ ਨਹੀਂ ਜਾਂਦੇ ਜਦੋਂ ਵਾਰੰਟ ਨਾ ਹੋਵੇ।
ਹੂੰ ਹੂੰ ਹੂੰ।
ਆਈਸ ਕਿਤੇ ਵੀ ਜਾ ਸਕਦੀ ਜੇ ਡੈਪੂਟੇਸ਼ਨ ਦਾ ਆਰਡਰ ਹੋਵੇ। ਸੋ ਇਹ ਜੁਆਇੰਟ ਆਪਰੇਸ਼ਨ ਹੁੰਦਾ ਆਈਸ ਦਾ ਤੇ ਜਿਹੜਾ ਬਾਰਡਰ ਪੈਟਰੋਲ ਦਾ।
ਠੀਕ।
ਜੋ ਟਾਰਗੇਟ ਇਹ ਕਰਦੇ ਨੇ ਵੀ ਫਲਾਣਾ ਸਾਡੇ ਕੋਲ ਸਪੈਸੀਫਿਕ ਟਾਰਗੇਟ ਹੈ ਕਿ ਕ੍ਰਿਮੀਨਲ ਬੰਦਾ ਰਹਿ ਰਿਹਾ, ਕੋਈ ਉਹਨੇ ਕ੍ਰਾਈਮ ਕੀਤੇ ਨੇ ਜਾਂ ਏਲੀਅਨ ਸਮਗਲਿੰਗ ਕੀਤੀ ਆ ਜਾਂ ਡਰੱਗ ਡੀਲਰ ਆ, ਅਨਡਾਕੂਮੈਂਟਡ ਆ, ਉਹਨੂੰ ਫੜਨ ਜਾਣਾ। ਜੋ ਜਾਂਦੇ ਆ ਉੱਥੇ ਪੂਰਾ ਏਰੀਆ ਕਾਰਡਨ ਕਰਦੇ, ਉੱਥੇ ਜਿਹੜਾ ਵੀ ਕੋਈ ਇਲੀਗਲ ਲੱਭਦਾ ਉਹਨੂੰ ਫੜ ਲੈਂਦੇ। ਇਸ ਤਰ੍ਹਾਂ।
ਡਾਕਟਰ ਸੁਰਿੰਦਰ ਸਿੰਘ ਗਿੱਲ ਜੀ, ਤੁਸੀਂ ਅੰਬੈਸਡਰ ਆਫ ਪੀਸ ਹੋ। ਤੁਹਾਡੇ ਜ਼ਿਹਨ 'ਚ ਕੀ ਹੈ ਕਿ ਅਮਰੀਕਾ ਪੀਸ ਤਾਂ ਹੀ ਰਹਿ ਸਕਦਾ ਜੇ ਇਮੀਗ੍ਰੇਸ਼ਨ ਨੂੰ ਕੱਢ ਦਿੱਤਾ ਜਾਏ, ਕਿ ਜਾਂ ਇਹਦਾ ਕੋਈ ਹੋਰ ਵੀ ਮਸਲੇ ਦਾ ਹੱਲ ਹੋ ਸਕਦਾ?
ਨਹੀਂ, ਐਸੀ ਗੱਲ ਤੇ ਨਹੀਂ ਹੈ ਕਿ ਇੱਥੋਂ ਜਿਹੜਾ ਹੈ ਫੜੋ ਫੜਾਈ ਕਰਕੇ ਸਾਰਿਆਂ ਨੂੰ ਤੋਰਿਆ ਜਾਵੇ, ਕਿਉਂਕਿ ਇਕਨੋਮੀ ਬੜੀ ਇਫੈਕਟ ਕਰੇਗੀ, ਬਿਜ਼ਨਸ ਬੜੇ ਇਫੈਕਟ ਕਰਨਗੇ।
ਹੂੰ ਹੂੰ
ਇਹਨਾਂ ਨੂੰ ਕੋਈ ਨਾ ਕੋਈ ਰਾਹ ਐਸਾ ਅਖਤਿਆਰ ਕਰਨਾ ਪਏਗਾ ਜਿਹਦੇ ਨਾਲ ਲੋਕਾਂ ਨੂੰ ਰਾਹਤ ਮਿਲੇ ਔਰ ਲੋਕ ਜਿਹੜੇ ਹੈ ਚੈਨ ਨਾਲ ਬੈਠ ਕੇ ਕੰਮ ਕਰ ਸਕਣ। ਲੇਕਿਨ ਮੈਂ ਤੇ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਗੱਲ ਕਵਾਂਗਾ ਕਿ ਜਿਹੜੇ ਵਿਚਾਰੇ ਬੈਠੇ ਹੋਏ ਆ, ਨਹੀਂ ਪੇਪਰ ਅਪਲਾਈ ਕੀਤੇ, ਉਹਨਾਂ ਨੂੰ ਸੰਬੰਧਿਤ ਜਿਹੜੇ ਇਮੀਗ੍ਰੇਸ਼ਨ ਐਕਸਪਰਟ ਆ, ਉਹਨਾਂ ਨਾਲ ਸੰਪਰਕ ਕਰਕੇ ਆਪਣੇ ਕੇਸ ਪਾਉਣੇ ਚਾਹੀਦੇ ਆ। ਇੱਕ ਵਾਰ ਕੇਸ ਫਾਈਲ ਹੋਇਆ ਹੋਵੇ, ਫਿਰ ਜਿਹੜਾ ਹੈ ਉਹਨੂੰ ਡਿਪੋਰਟ ਕਰਨਾ ਬੜਾ ਔਖਾ ਹੈ, ਕਿਉਂਕਿ ਕੋਰਟ ਵਿੱਚ ਚੈਲੰਜ ਕੀਤਾ ਜਾ ਸਕਦਾ, ਵਕੀਲ ਉਹਦੀ ਜਿਹੜਾ ਕੇਸ ਲੜੇਗਾ। ਸੋ ਐਡੀ ਕੋਈ ਡਰਨ ਵਾਲੀ ਲੋੜ ਨਹੀਂ ਹੈ। ਸਿਰਫ ਉਹਨਾਂ ਲੋਕਾਂ ਨੂੰ ਡਰਨ ਵਾਲੀ ਦੀ ਲੋੜ ਹੈ ਜਿਨ੍ਹਾਂ ਨੇ ਕੇਸ ਫਾਈਲ ਹੀ ਨਹੀਂ ਕੀਤੇ ਹੋਏ, ਉੱਪਰ ਰਹਿ ਰਹੇ, ਥੱਲੇ ਬਿਜ਼ਨਸ ਹੈ ਔਰ ਟੈਕਸ ਨਹੀਂ ਭਰ ਰਹੇ, ਸਾਰਾ ਪੈਸਾ ਜਿਹੜਾ ਹੈ ਉਹ ਆਪ ਹੜੱਪ ਕਰ ਰਹੇ ਆ, ਇਕੋਨਮੀ ਨੂੰ ਢਾਹ ਲਾ ਰਹੇ ਆ। ਸੋ ਮੇਨ ਮਕਸਦ ਡਿਪੋਰਟੇਸ਼ਨ ਦਾ ਇਹੀ ਹੈਗਾ ਕਿ ਕੰਟਰੀ ਨੂੰ ਸਾਫ਼ ਸੁਥਰਾ ਪ੍ਰਸ਼ਾਸਨ ਦਿੱਤਾ ਜਾਵੇ, ਲੀਗਲ ਬੰਦੇ ਜਿਹੜੇ ਹੈ ਉਹਨਾਂ ਨੂੰ ਲੀਗਲ ਤੌਰ ਤੇ ਕੰਮ ਕਰਨ ਦੀ ਇਜਾਜ਼ਤ ਦਿੱਤੀ ਜਾਵੇ। ਔਰ ਜਦੋਂ ਇਹ ਇਸ ਤਰ੍ਹਾਂ ਦਾ ਮਸਲਾ ਹੋ ਗਿਆ ਤੇ ਜੇ ਲੇਬਰ ਦੀ ਲੋੜ ਵੀ ਪਈ ਹੈ, ਤੇ ਮੈਨੂੰ ਇਹ ਪਤਾ ਹੈ ਕਿ ਟਰੰਪ ਸਾਹਿਬ ਕੋਈ ਵਿਚਲਾ ਰਸਤਾ ਲੱਭਣਗੇ ਜਿਹਦੇ ਨਾਲ ਇਹ ਸਾਰਿਆਂ ਨੂੰ ਪੇਪਰ ਦੇ ਕੇ ਪੱਕਾ ਕਰਨਗੇ।
ਵਕੀਲ ਸਾਹਿਬ, ਤੁਸੀਂ ਕੋਈ ਮਤ ਇਦਾਂ ਦੀ ਦੱਸ ਸਕਦੇ ਹੋ ਇਮੀਗ੍ਰੇਸ਼ਨ ਕਾਨੂੰਨ ਮੁਤਾਬਕ ਕਿ ਜਿਹੜੇ ਲੋਕ ਇਸ ਅਦਾਰੇ 'ਚ ਆਉਂਦੇ ਆ, ਉਹਨਾਂ ਨੂੰ ਕੁਝ ਰਾਹਤ ਮਿਲ ਸਕੇ, ਤੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਰਾਹਤ ਤਾਂ ਇਹੀ ਆ ਵੀ ਜੋ ਉਹਨਾਂ ਦੇ ਹੱਕ ਨੇ ਉਹਦੇ ਮੁਤਾਬਕ ਉਹ ਆਪਣਾ ਕੰਮ ਕਰਨ। ਪਹਿਲੀ ਗੱਲ ਤਾਂ ਇਹ ਆ ਵੀ ਕ੍ਰਿਮੀਨਲ ਐਕਟੀਵਿਟੀ 'ਚ ਨਾ ਹਿੱਸਾ ਲੈਣ ਕੋਈ ਵੀ, ਚਾਹੇ ਕੋਈ ਡਰੰਕ ਡਰਾਈਵਿੰਗ ਦੀ ਟਿਕਟ ਹੀ, ਉਹ ਤੋਂ ਬਚਣ, ਟ੍ਰੈਫਿਕ ਵਾਇਲੇਸ਼ਨਾਂ ਤੋਂ ਬਚਣ, ਜਿਹੜੀਆਂ ਸਟੋਰਾਂ 'ਚ ਟਿਕਟਾਂ ਮਿਲਦੀਆਂ ਨੇ, ਕੋਈ ਬੀਅਰ ਵੇਚਣ ਦੀ ਸਿਗਰਟਾਂ, ਉਹ ਬਚਣ। ਇਹ ਲੜਾਈ ਝਗੜੇ, ਡੋਮੈਸਟਿਕ ਵਾਇਲੈਂਸ, ਕੁੱਟਮਾਰ, ਚਾਹੇ ਉਹ ਆਪਣੇ ਘਰਾਂ 'ਚ ਹੋਵੇ ਜਾਂ ਬਾਹਰ ਜਿਵੇਂ ਗੁਰਦੁਆਰੇ 'ਚ ਲੜਾਈਆਂ ਹੋ ਜਾਂਦੀਆਂ ਨੇ, ਇਸ ਕਿਸਮ ਦੀਆਂ ਲੜਾਈਆਂ ਜਾਂ ਕੰਮ ਤੇ ਲੜਾਈਆਂ, ਉਹਨਾਂ ਦੇ ਬਚਣਾ ਚਾਹੀਦਾ। ਦੂਸਰਾ ਇਹ ਆ ਕਿ ਇੱਥੇ ਆਪਣਾ ਸਟੇਟਸ ਠੀਕ ਰੱਖਣਾ ਚਾਹੀਦਾ। ਜਿਹੜੇ ਕੋਰਟ ਦੀਆਂ ਡੇਟਾਂ ਜਾਂ ਕੋਈ ਵੀ ਡੇਟ ਤੇ ਜਾਓ, ਆਈਸ ਵਾਲਿਆਂ ਕੋਲ ਡੇਟਾ ਨੂੰ ਕੋਆਪਰੇਟ ਕਰੋ। ਫਿਰ ਤੁਸੀਂ ਵਰਕ ਪਰਮਿਟ ਤੇ ਹੀ ਕੰਮ ਕਰੋ ਕਿ ਇੱਦਾਂ ਦੇ ਬੰਦੇ ਇਹਨਾਂ ਕੋਲ ਵਰਕ ਪਰਮਿਟ ਹੈ ਨਹੀਂ, ਕੇਸ ਲੱਗੇ ਨੇ, ਉਹ ਵੀ ਲੀਗਲੀ ਕੰਮ ਨਹੀਂ ਕਰ ਸਕਦੇ। ਉਹ ਜੇ ਫੜੇ ਜਾਂਦੇ ਨੇ ਕੰਮ ਤੇ ਉਹਨਾਂ ਨੂੰ ਪ੍ਰੋਬਲਮ ਆ ਸਕਦੀ ਹੈ।
ਅੱਛਾ ਜੀ।
ਜਿਹਦੇ ਕੋਲ ਵਰਕ ਪਰਮਿਟ ਆ ਲੀਗਲੀ ਤਾਂ ਉਹੀ ਕਰ ਸਕਦਾ।
ਠੀਕ ਠੀਕ
ਤੇ ਉਹ ਤੋਂ ਇਲਾਵਾ ਜੋ ਉਹਨਾਂ ਦਾ ਕੇਸ ਚੱਲਦਾ ਉਹ ਪੈਰਵੀ ਕਰੋ, ਜੇ ਨਹੀਂ ਚੱਲਦਾ ਤਾਂ ਕੇਸ ਲਾਓ ਤੇ on the right side of law ਲਓ, ਜੋ ਤੁਹਾਨੂੰ ਲਾਅ ਇਜਾਜ਼ਤ ਦਿੰਦਾ ਉਹਦੇ ਮੁਤਾਬਕ ਕਰੋ।
ਇਹ ਸਨ ਜਸਪ੍ਰੀਤ ਸਿੰਘ ਜੀ, ਅਟਾਰਨੀ, ਇਮੀਗ੍ਰੇਸ਼ਨ ਦੇ ਬਹੁਤ ਹੀ ਮਸ਼ਹੂਰ ਵਕੀਲ। ਤੁਸੀਂ ਇਹਨਾਂ ਨਾਲ ਹੀ ਆਪਣਾ ਰਾਬਤਾ ਕਾਇਮ ਕਰ ਸਕਦੇ ਹੋ ਔਰ ਇਹਨਾਂ ਦਾ ਨੰਬਰ ਵੀ ਅਸੀਂ ਸਕਰੀਨ ਦੇ ਉੱਤੇ ਜ਼ਰੂਰ ਦਿਆਂਗੇ। ਔਰ ਅਸੀਂ ਦੋਨਾਂ ਦਾ ਬਹੁਤ ਬਹੁਤ, ਡਾਕਟਰ ਸੁਰਿੰਦਰ ਸਿੰਘ ਗਿੱਲ ਜੀ ਐਂਡ ਜਸਪ੍ਰੀਤ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਅੱਜ ਸਾਡੇ ਨਾਲ ਗੱਲਬਾਤ ਕੀਤੀ ਆ ਔਰ ਦੱਸਿਆ ਵੀ ਆ ਵੀ ਅਸੀਂ ਬਚਣਾ ਕਿੱਦਾਂ, ਇਹਦਾ ਬਚਾਓ ਕਿਵੇਂ ਹੋਣਾ। ਦੋਸਤੋ, ਦੇਖਦੇ ਰਹਿਣਾ Sabrang TV। ਸਤਿ ਸ਼੍ਰੀ ਅਕਾਲ।
This program is sponsored by Dr. Surinder Singh Gill, Immigration Consultant. ਤਾਜ਼ੀਆਂ ਖਬਰਾਂ ਦੇਖਣ ਲਈ ਹੁਣੇ ਸਬਸਕ੍ਰਾਈਬ ਕਰੋ Sabrang TV ਨੂੰ।